ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਅਨੰਦਪੁਰ ਦੇ ਕਿਲ੍ਹੇ ਤੋਂ ਲੈ ਕੇ ਅੱਗੇ ਦਾ ਬਿਰਤਾਂਤ, ਵੱਡੇ ਸਾਹਿਬਜ਼ਾਦਿਆਂ ਦੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਅਨੇਕਾਂ ਸਿੰਘਾਂ ਦੀ ਸ਼ਹੀਦੀ, ਸੋ ਆਪਾਂ ਨੇ ਤੁਹਾਡੇ ਨਾਲ ਵੱਖ-ਵੱਖ ਵੀਡੀਓ ਦੇ ਵਿੱਚ, ਇਸ ਤੋਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਕੰਟੀਨਿਊ ਪਾ ਰਹੇ ਹਾਂ। ਸੋ ਉਹਨਾਂ ਵੀਡੀਓ ਨੂੰ ਸੁਣਨ ਦੇ ਲਈ, ਲੜੀ ਜੋੜਨ ਦੇ ਲਈ ਤੁਸੀਂ Labh Singh Mansa page, Labh Singh Mansa Facebook ID ਤੇ Labh Singh Mansa YouTube channel ਤੇ ਜਾ ਕੇ ਸ਼ਰਵਣ ਕਰ ਸਕਦੇ ਹੋ। ਸੋ ਆਲਮਗੀਰ ਤੋਂ ਇੱਧਰ ਦੀਨਾ ਕਾਂਗੜ ਤੋਂ ਹੁੰਦੇ ਹੋਏ, ਦੀਨਾ ਕਾਂਗੜ ਰਾਏਕੋਟ ਹੁੰਦੇ ਹੋਏ, ਰਾਏਕੋਟ ਜਦੋਂ ਨੂਰੇ ਮਾਹੀ ਨੇ ਰੋ ਰੋ ਕੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਦੱਸਿਆ, ਉਹ ਆਪਾਂ ਨੇ ਬਿਆਨ ਕੀਤਾ ਹੋਇਆ। ਤਾਂ ਕਲਗੀਆਂ ਵਾਲੇ ਪਾਤਸ਼ਾਹ ਨੇ ਕਾਹੀਂ ਦਾ ਬੂਟਾ ਪੁੱਟ ਕੇ ਮੁਗਲਾਂ ਦੀ ਜੜ੍ਹ ਪੁੱਟਣ ਦੀ ਗੱਲ ਕਹਿ ਦਿੱਤੀ ਸੀ। ਤੇ ਅੱਗੇ ਸਤਿਗੁਰੂ ਪਾਤਸ਼ਾਹ ਜਾਂਦੇ ਹੋਏ ਕੋਟ ਕਪੂਰੇ ਪਹੁੰਚ ਗਏ, ਕਪੂਰੇ ਦੇ ਕਿਲ੍ਹੇ 'ਚ। ਉੱਥੇ ਵੀ ਸਤਿਗੁਰਾਂ ਨੇ ਲਗਭਗ 6 ਮਹੀਨਿਆਂ ਦਾ ਟਾਈਮ ਜਿਹੜਾ ਬਤੀਤ ਕੀਤਾ। ਭਾਵੇਂ ਕਪੂਰੇ ਦਾ ਕਿਲ੍ਹਾ ਹੋਣ ਕਰਕੇ ਕੋਟ ਕਪੂਰਾ ਉਹ ਸ਼ਹਿਰ ਦਾ ਨਾਂ ਪੈ ਗਿਆ। ਪਹਿਲਾਂ ਹੋ ਸਕਦਾ ਕਿਸੇ ਹੋਰ ਬਸਤੀ ਜਾਂ ਕੋਈ ਨਗਰ ਵੱਖਰੇ ਨਾਮ ਨਾਲ ਜਾਣਿਆ ਜਾਂਦਾ ਹੋਵੇ। ਤੇ ਜਦੋਂ ਇੱਧਰ ਜਿਹੜੇ ਸੀਗੇ ਆਪਣੇ ਫੌਜਾਂ ਦੇ, ਵਜੀਦ ਖਾਂ ਦੇ ਜਿਹੜੇ ਸੂਹੀਏ ਸੀ, ਉਹਨਾਂ ਨੇ ਵੀ ਪੈੜ ਦੇਖਦੇ ਦੇਖਦੇ ਉਹਨਾਂ ਨੇ ਸੂਲ ਦਿੱਤੀ ਜਾ ਕੇ ਕਿ ਜਿਹੜੇ ਗੁਰੂ ਸਾਹਿਬ ਨੇ ਉਹ ਕਪੂਰੇ ਦੇ ਕਿਲ੍ਹੇ 'ਚ ਰਹਿ ਰਹੇ ਨੇ, ਕਪੂਰੇ ਦੇ ਕਿਲ੍ਹੇ 'ਚ ਰਹਿ ਰਹੇ ਨੇ। ਤੇ ਇੱਧਰ ਸਤਿਗੁਰਾਂ ਦੇ ਸੂਹੀਏ ਛੱਡੇ ਹੋਏ ਸੀ, ਉਹਨਾਂ ਨੂੰ ਵੀ ਪਤਾ ਲੱਗਿਆ ਵਜੀਦ ਖਾਂ ਫੌਜਾਂ ਲੈ ਕੇ ਚੜ੍ਹਾਈ ਕਰਕੇ ਆ ਰਿਹਾ। ਵਜੀਦ ਖਾਂ ਆਪਣੀਆਂ ਫੌਜਾਂ ਦੇ ਸਮੇਤ ਤੇ ਕਪੂਰੇ ਦੇ ਕਿਲ੍ਹੇ ਵੱਲ ਧਾਵਾ ਬੋਲ ਰਿਹਾ, ਕਿਉਂਕਿ ਟਾਈਮ ਲੱਗ ਜਾਂਦਾ। ਇੱਕ ਟਾਈਮ ਇੱਕੋ ਲਗਤ ਤਾਂ ਜਿਹੜੀ ਫੌਜ ਦੀ ਚੜ੍ਹਾਈ, ਤਿਆਰੀ, ਸਾਰਾ ਰਾਸ਼ਨ ਪਾਣੀ ਇਕੱਤਰ ਕਰਨਾ, ਉਹ ਸਾਰਾ ਕੁਛ ਹੌਲੀ ਹੌਲੀ ਟਾਈਮ ਲੱਗਦਾ। ਤੇ ਕਿਸੇ ਨੇ ਦੱਸਿਆ ਵੀ ਵਜੀਦ ਖਾਂ ਫੌਜਾਂ ਲੈ ਕੇ ਇਸ ਕਿਲ੍ਹੇ ਵੱਲ ਆ ਰਿਹਾ, ਜਿਹੜਾ ਕਪੂਰੇ ਦਾ ਕਿਲ੍ਹਾ ਸੀ, ਕੋਟ ਕਪੂਰੇ।
ਤੇ ਇੱਧਰ ਗੁਰੂ ਸਾਹਿਬਾਂ ਨੂੰ ਵੀ ਪਤਾ ਲੱਗਿਆ ਵੀ ਜਿਹੜੀਆਂ ਫੌਜਾਂ ਨੇ ਉਹ ਆ ਰਹੀਆਂ ਨੇ। ਤੇ ਕਪੂਰਾ ਵੀ ਥੋੜ੍ਹਾ ਜਿਹਾ ਇਹ ਮੰਨਦਾ ਸੀ ਕਿ ਜੇ ਮੇਰੇ ਕਿਲ੍ਹੇ ਤੋਂ ਬਾਹਰ ਅੰਦਰੋਂ ਤਾਂ ਪੱਖ ਕਰਦਾ ਸੀ, ਪਰ ਉਹ ਸੋਚਦਾ ਸੀ ਵੀ ਮੈਂ, ਕਿਉਂਕਿ ਸਰਕਾਰਾਂ ਦੇ ਡਰ ਹਰ ਬੰਦੇ ਦੇ ਅੰਦਰ ਬੈਠ ਜਾਂਦੇ ਆ, ਪਰ ਜਿਹੜਾ ਅੰਦਰ ਪਿਆਰ ਹੁੰਦਾ ਉਹ ਪਿਆਰ ਕਰਕੇ ਬੰਦਾ ਕੁਝ ਨਾ ਕੁਝ ਮਦਦ ਕਰ ਜਾਂਦਾ। ਤਾਂ ਜਦੋਂ ਸਤਿਗੁਰੂ ਨੂੰ ਵੀ ਪਤਾ ਲੱਗਿਆ ਵੀ ਕਪੂਰੇ ਨੂੰ ਕਹਿਣ ਲੱਗੇ ਵੀ ਫੌਜਾਂ ਚੱਲੀਆਂ ਹੋਈਆਂ ਨੇ, ਆਪਣੇ ਵਾਸਤੇ ਲੜਾਈ ਵਾਸਤੇ ਜਗ੍ਹਾ ਇਹ ਵਧੀਆ। ਪਰ ਕਪੂਰੇ ਨੂੰ ਲੱਗਦਾ ਸੀ ਵੀ ਮੇਰਾ ਘਰ ਬਰਬਾਦ ਸਾਰਾ ਹੋ ਜਾਊਗਾ, ਕਿਲ੍ਹਾ ਵੀ ਜਿਹੜਾ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਤਾਂ ਕਹਿਣ ਲੱਗਿਆ ਜੀ ਜਗ੍ਹਾ ਖੁੱਲ੍ਹੇ ਜਗ੍ਹਾ ਦੇ ਵਿੱਚ ਜ਼ਿਆਦਾ ਫਾਇਦੇ ਨੇ, ਖੁੱਲ੍ਹੀ ਜਗ੍ਹਾ ਹੋਵੇ, ਉੱਚਾ ਹੋਵੇ। ਤਾਂ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਕਪੂਰੇ, ਅਸੀਂ ਇੱਥੋਂ ਛੱਡ ਕੇ ਜਾ ਰਹੇ ਹਾਂ ਅਤੇ ਕੱਲ੍ਹ ਨੂੰ ਅਸੀਂ ਤੁਹਾਡਾ ਕਿਲ੍ਹਾ ਛੱਡ ਜਾਂਗੇ। ਤੁਹਾਡਾ ਧੰਨਵਾਦ ਹੈ ਜਿੰਨਾ ਚਿਰ ਤੁਸੀਂ ਲਗਭਗ 6 ਮਹੀਨੇ ਸਾਨੂੰ ਇਸ ਦਾ ਜਗ੍ਹਾ 'ਤੇ ਉੱਤੇ ਪਨਾਹ ਦਿੱਤੀ ਹੈ, ਤੁਸੀਂ ਸੇਵਾ ਕੀਤੀ ਹੈ। ਤਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਨਾਲ ਸਿੰਘ ਹੋਰ ਵੀ ਹੋ ਗਏ। ਤਾਂ ਕੁਝ ਸਿੰਘਾਂ ਨੂੰ ਲੈ ਕੇ ਸਤਿਗੁਰੂ ਪਾਤਸ਼ਾਹ ਅੱਗੇ ਚੱਲ ਪਏ। ਕਪੂਰੇ ਤੋਂ ਜਾਂਦੇ ਹੋਏ ਇੱਧਰ ਖਿਦਰਾਣੇ ਦੀ ਢਾਬ ਨੂੰ ਕ੍ਰਾਸ ਕਰਕੇ ਅਤੇ ਨਾਲ ਜਿਹੜਾ ਅੱਜ ਕੱਲ੍ਹ ਟੁੱਟੀ ਗੰਢੀ ਮੁਕਤਸਰ ਸਾਹਿਬ ਜਿਹੜਾ ਹੈ, ਉਸ ਜਗ੍ਹਾ ਵੱਲ ਸਤਿਗੁਰੂ ਪਾਤਸ਼ਾਹ ਚੱਲ ਪਏ। ਅਤੇ ਇੱਧਰ ਫੌਜਾਂ ਵੀ ਮਗਰ ਲੱਗੀਆਂ ਹੋਈਆਂ ਨੇ। ਫੌਜਾਂ ਜਦੋਂ ਪਹੁੰਚ ਗਈਆਂ ਕਪੂਰੇ ਦੇ ਕੋਲ ਆ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਦੱਸੋ, ਨਹੀਂ ਤੁਹਾਨੂੰ ਸਜ਼ਾ ਦਿੱਤੀ ਜਾਵੇਗੀ, ਦੱਸੋ ਜਿਹੜੇ ਗੁਰੂ ਨੇ ਕਿੱਧਰ ਗਏ ਨੇ। ਤਾਂ ਕਪੂਰਾ ਕਹਿੰਦਾ ਜੀ ਚਲੋ ਮੈਂ ਤੁਹਾਡੇ ਨਾਲ ਵਗਤ, ਹੁਣ ਲੈਣਾ ਪੈਂਦਾ, ਫੌਜਾਂ ਨੇ ਨਾਲ ਲਿਆ ਕਪੂਰੇ ਨੂੰ। ਕਪੂਰੇ ਨੂੰ ਨਾਲ ਲਿਆ ਅਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਜਾ ਕੇ ਟਿੱਬੀ ਦੇ ਉੱਤੇ ਇੱਕ ਉੱਚੀ ਟਿੱਬੀ ਜਿਹੜੀ ਦੇਖੀ ਖਿਦਰਾਣੇ ਦੀ ਢਾਬ ਤੋਂ ਅੱਗੇ, ਢਾਬ ਦੇ ਅੱਗੇ ਸੀਗੀ ਜਿਹੜੀ ਟਿੱਬੀ, ਹੋ ਸਕਦਾ ਢਾਬ ਥੋੜ੍ਹੀ ਪਿੱਛੇ ਹੋਵੇ, ਅਤੇ ਟਿੱਬੀ ਦੇ ਉੱਤੇ ਮੋਰਚਾ ਲਾ ਲਿਆ। ਟਿੱਬੀ ਦੇ ਓਹਲ ਦੇ ਉਹ ਸੀਗੀ ਢਾਬ ਅਤੇ ਮੂਹਰੇ ਸੀ ਟਿੱਬੀ, ਟਿੱਬੀ ਦੇ ਉੱਤੇ ਮੋਰਚਾ ਲਾ ਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਸਿੰਘੋ ਅੱਜ ਯੁੱਧ ਇੱਥੇ ਹੋਊਗਾ। ਅਤੇ ਇੱਥੇ ਸਤਿਗੁਰੂ ਪਾਤਸ਼ਾਹ ਨੇ ਜਦੋਂ ਦੇਖਿਆ ਵੀ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਹੈ ਵਜੀਦ ਖਾਂ ਦੀ ਫੌਜ ਹੈ ਉੱਥੇ ਡੇਰੇ ਲਾ ਲਏ, ਵੀ ਇੱਕ ਦੋ ਦਿਨਾਂ ਦੇ ਵਿੱਚ, 2-4 ਦਿਨਾਂ ਦੇ ਵਿੱਚ ਫੌਜ ਹੌਲੀ ਹੌਲੀ ਆਪਣੇ ਤੱਕ ਪਹੁੰਚੂਗੀ।
ਤਾਂ ਇੱਧਰ ਮਹਾਰਾਜ ਦੇ ਕੋਲ ਇੱਕ ਦੂਰਬੀਨ ਵਾਲਾ ਸਿਸਟਮ ਸੀਗਾ, ਜਿਵੇਂ ਆਪਾਂ ਕਹਿ ਲਈਏ ਵੀ ਇੱਕ ਸੰਘਣੇ ਦਰਖਤ ਦੇ ਵਿੱਚ ਆਪਣੇ ਸੂਈਏ ਨੂੰ ਬਿਠਾਇਆ ਜਾਂਦਾ ਸੀ। ਉਹਦੇ ਕੋਲ ਇਹੋ ਜਿਹਾ ਜੰਤਰ ਵੀ ਸੀਗਾ ਜਿਹਦੇ ਨਾਲ ਉਹਨੂੰ ਦੂਰ ਤੱਕ ਦੀਹ ਜਾਂਦਾ ਸੀ। ਤਾਂ ਉਹਨੇ ਆ ਕੇ ਦੱਸਿਆ ਵੀ ਮਹਾਰਾਜ, ਵਜੀਦ ਖਾਂ ਦੀਆਂ ਫੌਜਾਂ ਨਾ ਦਗੜ ਦਗੜ ਕਰਦੀਆਂ ਆਉਂਦੀਆਂ ਨੇ, ਨਗਾਰੇ ਵੱਜਦੇ ਆਉਂਦੇ ਆ, ਢੋਲ ਵੱਜਦੇ ਆਉਂਦੇ ਆ। ਤੇ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ। ਇੱਧਰੋਂ ਤਿਆਰੀ ਕਰ ਲਈ, ਤੀਰ ਤੂਰ ਸਾਰੇ ਤਿਆਰ ਕਰ ਲਏ ਸਤਿਗੁਰਾਂ ਨੇ, ਸਿੰਘਾਂ ਨੂੰ ਮੋਰਚਿਆਂ ਦੇ ਵਿੱਚ ਸੈੱਟ ਕਰਤਾ ਟਿੱਬੀ ਦੇ ਉੱਤੇ। ਤੇ ਇੱਧਰੋਂ ਮਝੈਲ ਦੇ ਸਿੰਘ ਜਿਹੜੇ ਭਾਈ ਮਹਾਂ ਸਿੰਘ, ਬੀਬੀ ਭਾਗ ਕੌਰ ਤੇ ਉਹਨਾਂ ਦੇ ਭਰਾ ਭਾਗ ਸਿੰਘ, ਗੰਡਾ ਸਿੰਘ, ਦਰਬਾਰਾ ਸਿੰਘ ਦੇ ਤਕਰੀਬਨ 41-42 ਸਿੰਘ ਜਿਹੜੇ ਸੀਗੇ ਮਝੈਲ, ਉਹ 41 ਸਿੰਘ ਮਾਤਾ ਭਾਗ ਕੌਰ ਦੇ ਨਾਲ 40 ਸਿੰਘ ਹੋਰ ਸੀ। ਉਹ ਸਤਿਗੁਰੂ ਪਾਤਸ਼ਾਹ ਨੂੰ ਮਿਲੇ, ਮਿਲ ਕੇ ਕਹਿਣ ਲੱਗੇ ਵੀ ਮਹਾਰਾਜ, ਅਸੀਂ ਤੁਹਾਡਾ ਸਮਝੌਤਾ ਨਾ ਕਰਾ ਦਈਏ? ਸਤਿਗੁਰੂ ਪਾਤਸ਼ਾਹ ਕਹਿੰਦੇ ਮੁਸਕਰਾਏ, ਥੋੜ੍ਹਾ ਬੀਰ ਰਸ ਦੇ ਵਿੱਚ ਆਏ, ਕਹਿੰਦੇ ਵੀ ਇਉਂ ਦੱਸੋ ਭਾਗ ਸਿਆਂ, ਮਾਤਾ ਭਾਗ ਕੌਰ ਦੇ ਭਰਾ ਸਨ ਤੇ ਮਹਾਂ ਸਿੰਘ ਵੀ ਨਾਲ ਸੀ, ਜਥੇਦਾਰ ਮਹਾਂ ਸਿੰਘ ਸੀਗੇ। ਕਹਿੰਦੇ ਜੀ ਤੁਹਾਡਾ ਅਸੀਂ ਸਮਝੌਤਾ ਕਰਾ ਦਈਏ ਵਜੀਦ ਖਾਂ ਦੇ ਨਾਲ, ਤੇ ਇਸ ਕਰਕੇ ਜਿਹੜੀਆਂ ਇੰਨਾ ਨੁਕਸਾਨ ਹੋ ਗਿਆ, ਲੜਾਈਆਂ ਝਗੜੇ ਹੋ ਗਏ, ਆਪਾਂ ਹੁਣ ਸਮਝੌਤਾ ਕਰਵਾ ਦਈਏ ਤੁਹਾਡਾ, ਜੇ ਤੁਸੀਂ ਕਹੋ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਇਉਂ ਦੱਸੋ, ਜਦੋਂ 8 ਮਹੀਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀਗਾ, ਉਸ ਟਾਈਮ 'ਤੇ ਤੁਸੀਂ ਕਿੱਥੇ ਸੀਗੇ? ਚੁੱਪ। ਕਹਿੰਦੇ ਚਲੋ ਫਿਰ ਸਰਸਾ ਦੇ ਕਿਨਾਰੇ ਘਸਮਾਨ ਦਾ ਜੋ ਯੁੱਧ ਹੋਇਆ ਹੈ, 250-300 ਸਿੰਘਾਂ ਦੀ ਸ਼ਹੀਦੀ ਹੋਈ ਹੈ, ਉਦੋਂ ਤੁਸੀਂ ਕਿੱਥੇ ਗਏ? ਫਿਰ ਚਮਕੌਰ ਦੀ ਗੜ੍ਹੀ ਵੇਲੇ ਤੁਸੀਂ ਕਿੱਥੇ ਗਏ ਸੀ? ਤੇ ਸਰਹੰਦ ਵਿਖੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਤਾ, ਉਦੋਂ ਤੁਸੀਂ ਸਮਝੌਤੇ ਵਾਲੇ ਕਿੱਥੇ ਗਏ ਸੀ? ਸਾਨੂੰ ਤੁਹਾਡੇ ਸਮਝੌਤੇ ਦੀ ਕੋਈ ਲੋੜ ਨਹੀਂ, ਤੁਸੀਂ ਆਪਣੀ ਮੱਤ ਆਪਣੇ ਕੋਲ ਰੱਖੋ।
ਇੰਨੀ ਗੱਲ ਜਦੋਂ ਕਹੀ ਤਾਂ ਮਾਨ ਸਿੰਘ ਕਹਿੰਦਾ ਜੀ ਅਸੀਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰਦੇ ਸੀ। ਮਹਾਰਾਜ ਕਹਿੰਦੇ ਨਹੀਂ, ਫਾਇਦੇ ਦੀਆਂ ਗੱਲਾਂ ਇੱਦਾਂ ਨਹੀਂ ਹੁੰਦੀਆਂ, ਇਹ ਕੋਈ ਫਾਇਦੇ ਵਾਲੀ ਗੱਲ ਨਹੀਂ ਹੈਗੀ। ਤਾਂ ਸਾਰੇ ਖੜ੍ਹੇ ਹੋ ਕੇ ਕਹਿਣ ਲੱਗੇ ਨਾ, ਇੱਕ ਦੋ ਨੂੰ ਛੱਡ ਕੇ, ਜਿਵੇਂ ਭਾਈ ਭਾਗ ਸਿੰਘ ਅਤੇ ਗੰਡਾ ਸਿੰਘ, ਦਰਬਾਰਾ ਸਿੰਘ, ਇਹ ਤਿੰਨ ਚਾਰ ਸਿੰਘਾਂ ਨੂੰ ਛੱਡ ਕੇ ਮਨ ਵਿੱਚ ਜਿਹੜਾ ਸੀਗਾ, ਭਾਵੇਂ ਜਥੇ ਦੇ ਨਾਲ ਹੀ ਉਹਨਾਂ ਨੇ ਜਾਣਾ ਸੀ, ਪਰ ਉਹਨਾਂ ਦੇ ਮਨ 'ਚ ਸੀ ਵੀ ਆਪਾਂ ਕੁਝ ਗੱਲ ਗਲਤ ਕਰ ਰਹੇ ਹਾਂ। ਕਹਿੰਦੇ ਵੀ ਮਹਾਰਾਜ, ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਨਾ, ਅਸੀਂ ਤੁਹਾਡੇ ਸਿੱਖ ਨਹੀਂ, ਅਸੀਂ ਤੁਹਾਨੂੰ ਆਪਣਾ ਗੁਰੂ ਵੀ ਨਹੀਂ ਮੰਨਦੇ। ਮਹਾਰਾਜ ਕਹਿੰਦੇ ਤਾਂ ਕੋਈ ਖਾਸ ਗੱਲ ਨਹੀਂ ਭਾਈ, ਤੁਸੀਂ ਸਾਨੂੰ ਆਪਣਾ ਗੁਰੂ ਨਾ ਮੰਨੋ, ਤੁਸੀਂ ਇੱਥੇ ਲਿਖ ਕੇ ਦੇ ਜਾਓ ਅਸੀਂ ਤੁਹਾਡੇ ਸਿੱਖ ਨਹੀਂ ਅਤੇ ਤੁਸੀਂ ਸਾਡੇ ਗੁਰੂ ਨਹੀਂ, ਇਹ ਲਿਖ ਕੇ ਦੇ ਜਾਓ ਸਾਨੂੰ। ਤਾਂ ਉਹਨਾਂ ਨੇ ਇੱਕ ਚਿੱਠੀ ਦੇ ਉੱਤੇ ਲਿਖਤਾ ਵੀ ਅਸੀਂ ਤਾਂ ਤੁਹਾਡੇ ਸਿੱਖ ਨਹੀਂ ਅਤੇ ਤੁਸੀਂ ਸਾਡੇ ਗੁਰੂ ਨਹੀਂ, ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤਾਂ ਅਸੀਂ ਇੱਦਾਂ ਫੈਸਲਾ ਲੈ ਕੇ ਜਾ ਰਹੇ ਹਾਂ, ਨਾਰਾਜ਼ ਹੋ ਕੇ ਜਾ ਰਹੇ ਹਾਂ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਜਾਓ ਭਾਈ। ਜਦੋਂ ਉਹ ਚਿੱਠੀ ਦੇ ਉੱਤੇ ਬੇਦਾਵਾ ਲਿਖਤਾ, ਸਤਿਗੁਰਾਂ ਨੇ ਉਹ ਕਮਰ ਕਸੇ ਦੇ ਵਿੱਚ ਰੱਖ ਲਿਆ। ਉਹਦੀ ਚਿੱਠੀ ਜਿਵੇਂ ਆਪਾਂ ਜੇਬ ਦੇ ਵਿੱਚ ਪਰਚੀ ਪਾ ਲੈਂਦੇ ਹਾਂ, ਐਂ ਪਾਈ ਹੋਈ ਸੀ ਅਜੇ। ਅਤੇ ਜਦੋਂ ਥੋੜ੍ਹੀ ਦੂਰ ਵਾਪਸ ਜਾਣ ਲੱਗੇ ਨਾ, ਮਾਤਾ ਭਾਗ ਕੌਰ ਅੜ ਗਈ। ਮਾਤਾ ਭਾਗ ਕੌਰ ਨੇ ਇੱਕ ਲਕੀਰ ਖਿੱਚਤੀ, ਕਹਿੰਦੀ ਵੀ ਦੇਖੋ ਇਹ ਤਾਂ ਆਪਾਂ ਕਾਇਰਤਾ ਵਾਲਾ ਕੰਮ ਕਰ ਰਹੇ ਹਾਂ, ਤੁਸੀਂ ਇਉਂ ਕਰੋ ਵੀ ਉਹੀ ਗੱਲ ਹੈ ਵੀ ਤੁਸੀਂ ਚੂੜੀਆਂ ਪਾ ਲਓ ਜਾ ਕੇ, ਫਿਰ ਕੀ ਕਰੋਗੇ ਤੁਸੀਂ ਵੱਧ ਚਿਰ ਜਿਉਂ ਕੇ? ਕਾਇਰਤਾ ਨਾਲ ਤਾਂ ਤੁਸੀਂ 100 ਸਾਲ ਵੀ ਜਿਉਂ ਲਓਗੇ ਨਾ ਗੁਰੂ ਤੋਂ ਬੇਮੁਖ ਹੋ ਕੇ, ਉਹ ਵੀ ਤੁਹਾਡੇ ਕਿਸੇ ਦਿਨ ਕੋਈ ਕਿਸੇ ਤੁਹਾਡੇ ਲੇਖੇ ਦੇ ਵਿੱਚ ਨਹੀਂ ਹੋਵੇਗਾ। ਜੇ ਤਾਂ ਆਪਾਂ ਗੁਰੂ ਦੇ ਰਾਹੀਂ ਗੁਰੂ ਦੇ ਲਈ ਆਪਣੀ ਕੁਰਬਾਨੀ ਦਿੰਦੇ ਹਾਂ ਤਾਂ ਅਸੀਂ ਰਹਿੰਦੀ ਦੁਨੀਆ ਤੱਕ ਅਮਰ ਹੋ ਜਾਂਗੇ। ਅਤੇ ਤੁਸੀਂ ਇਉਂ ਕਰੋ, ਜਿਹਨੇ ਟੱਪਣਾ ਜਾਓ, ਇੱਕ ਲਕੀਰ ਖਿੱਚਤੀ ਵੀ ਜਿਹੜੇ ਗੁਰੂ ਤੋਂ ਆਪਣਾ ਜਾਨ ਵਾਰਨ ਦੇ ਲਈ ਤਿਆਰ ਨੇ ਨਾ, ਉਹ ਇਸ ਲਕੀਰ ਨੂੰ ਟੱਪ ਜਾਓ। ਹੁਣ ਸਾਰੇ ਹੀ ਟੱਪ ਗਏ, ਕਿਉਂਕਿ ਲੈਕਚਰ ਹੀ ਐਡਾ ਤਕੜਾ ਕੀਤਾ ਸੀ ਮਾਈ ਭਾਗ ਕੌਰ ਨੇ। ਅਤੇ ਭਾਗ ਸਿੰਘ, ਗੰਡਾ ਸਿੰਘ, ਦਰਬਾਰਾ ਸਿੰਘ ਉਹ ਤਾਂ ਪਹਿਲਾਂ ਹੀ ਕਹਿੰਦੇ ਸੀ ਵੀ ਇਹ ਆਪਾਂ ਗਲਤ ਕੀਤਾ ਹੋਇਆ। ਜਦੋਂ ਸਾਰੇ ਟੱਪ ਗਏ ਅਤੇ ਇੱਧਰੋਂ ਫੌਜ ਹੈ ਜਿਹੜੀ ਉਹ ਦਿਗੜ ਦਿਗੜ ਕਰਦੀ ਸੁਣ ਗਿਆ ਵੀ ਆ ਰਹੀ ਹੈ। ਕਹਿੰਦੇ ਫਿਰ ਇਉਂ ਕਰੋ, ਹੁਣ ਗੁਰੂ ਸਾਹਿਬਾਂ ਕੋਲੇ ਨਹੀਂ ਜਾਂਦੇ ਆਪਾਂ, ਇਹ ਗੰਡਾ ਸਿੰਘ ਕਹਿੰਦੇ, ਭਾਗ ਸਿੰਘ ਕਹਿੰਦੇ, ਮਹਾਂ ਸਿੰਘ ਹੋਰੀਂ ਕਹਿੰਦੇ, ਫਿਰ ਆਪਾਂ ਹੁਣ ਗੁਰੂ ਸਾਹਿਬ ਕੋਲੇ ਨਹੀਂ ਜਾਂਦੇ। ਫਿਰ ਕਹਿੰਦੇ, ਫਿਰ ਆਹ ਫੌਜ ਹੈ ਨਾ ਜਿਹੜੀ ਜਾ ਰਹੀ ਹੈ, ਇਹ ਆਪਾਂ ਨੂੰ ਮਾਰ ਕੇ ਅੱਗੇ ਗੁਰੂ ਤੱਕ ਜਾ ਸਕਦੀ ਹੈ, ਜਿਉਂਦੇ ਜੀ ਤਾਂ ਲੰਘਣ ਨਹੀਂ ਦਿੰਦੇ। ਤਾਂ ਉਹਨਾਂ ਸੂਰਮਿਆਂ ਨੇ ਕੀ ਕਰਿਆ, ਫਟਾਫਟ ਪਲਾਨ ਕੀਤਾ। ਉਹਨਾਂ ਨੇ ਝਾੜੀਆਂ ਦੇ ਵਿੱਚ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਬਣਿਆ ਹੋਇਆ ਹੈ, ਉੱਥੇ ਝਾੜੀਆਂ ਤੇ ਰੇਤਲੀ ਧਰਤੀ ਸੀ, ਉੱਚੀ ਨੀਵੀਂ, ਤੇ ਉਹਨਾਂ ਝਾੜੀਆਂ ਦੇ ਉੱਤੇ ਆਪਣੇ ਕੱਪੜਾ ਲੀੜਾ ਕਛਹਿਰੇ ਆਦਿ ਟੰਗ ਕੇ ਨਾ ਤੰਬੂਆਂ ਵਾਂਗ ਲੱਗਣ ਲਾਤਾ। ਤੇ ਵਜੀਦ ਖਾਂ ਨੂੰ ਵੀ ਇਉਂ ਲੱਗਿਆ ਤੇ ਨਾਲ ਕਪੂਰਾ ਹੈ ਵੀ ਆਹ ਜਿਹੜਾ ਗੁਰੂ ਸਾਹਿਬਾਂ ਨੇ ਆਪਣੇ ਆਸਣ ਲਾਏ ਹੋਏ ਨੇ ਇੱਥੇ ਤੇ ਅੱਗੇ ਇੱਥੇ ਹੁਣ ਆਪਣਾ ਯੁੱਧ ਹੋਊਗਾ। ਫੌਜਾਂ ਨੇ ਵੀ ਚੜ੍ਹਾਈ ਕਰਤੀ ਤੇ ਇੱਧਰੋਂ ਸਿੰਘਾਂ ਸੂਰਮਿਆਂ ਕੋਲੇ ਇਹਨਾਂ ਨੇ ਵੀ ਆਪਣੇ ਤੀਰ ਤਲਵਾਰਾਂ ਦੇ ਨਾਲ ਜਿਹੜਾ ਯੁੱਧ ਹੈ ਉਹ ਸ਼ੁਰੂ ਕਰਤਾ। ਮੋਰਚੇ ਲਾ ਕੇ ਤੀਰਾਂ ਦੇ ਨਾਲ, ਫਿਰ ਤਲਵਾਰਾਂ ਦੇ ਨਾਲ, ਕਿਉਂਕਿ ਪੂਰੇ ਲੈਸ ਸਿੰਘ ਸੀ ਜਿਹੜੇ ਮਝੈਲ ਸਿੰਘ ਸੀਗੇ, ਉਹ ਆਪਣੇ ਸ਼ਸਤਰਾਂ ਬਸਤਰਾਂ ਦੇ ਨਾਲ ਪੂਰੇ ਲੈਸ ਹੋ ਕੇ ਆਏ ਸੀ, ਤਿਆਰੀ ਬਿਆਰੀ ਕਰਕੇ ਆਏ ਸੀ। ਆਏ ਲੜਨ ਹੀ ਸੀ, ਪਰ ਗੱਲ ਸਮਝੌਤੇ ਤੇ ਆ ਕੇ ਰੁਕ ਗਈ। ਤੇ ਜਦੋਂ ਸਮਝੌਤੇ ਤੇ ਆ ਕੇ ਆਏ ਮਦਦ ਦੇ ਵਿੱਚ ਹੀ ਸੀ, ਪਰ ਮਨ ਬਦਲ ਗਿਆ ਵੀ ਕੀ ਆਪਾਂ ਗੁਰੂ ਸਾਹਿਬਾਂ ਨੂੰ ਮਨਾ ਲੈਂਦੇ ਹਾਂ, ਨਾ ਕਤਲੇਆਮ ਹੋਵੇ, ਕੀ ਹੈ ਲੜਾਈ ਝਗੜੇ ਤੋਂ ਬਚ ਹੀ ਰਹੀਏ। ਤੇ ਗੁਰੂ ਸਾਹਿਬਾਂ ਦਾ ਜਵਾਬ ਸੁਣ ਕੇ ਫਿਰ ਉਹਨਾਂ ਨੇ ਬੇਦਾਵਾ ਦੇ ਲਿਖਤਾ, ਕਿਉਂਕਿ ਫਿਰ ਗੁੱਸਾ ਮੰਨ ਗਏ ਵੀ ਸਾਨੂੰ ਇਉਂ ਕਿਉਂ ਕਹਿਤਾ। ਤੇ ਫਿਰ ਜਦੋਂ ਲਲਕਾਰ ਪਈ ਮਾਤਾ ਭਾਗ ਕੌਰ ਦੀ, ਫਿਰ ਤਿਆਰ ਬਰ ਤਿਆਰ ਹੋ ਗਏ। ਫਿਰ ਉਹਨਾਂ ਨੇ ਆਸਣ ਲਾ ਕੇ ਪਹਿਲਾਂ ਹੀ ਫੌਜ ਨੂੰ ਸਾਹਮਣੇ ਰੋਕ ਲਿਆ, ਥੰਮ ਲਿਆ। ਵਜੀਦ ਖਾਂ ਦੀ ਫੌਜ ਇੱਧਰੋਂ ਚੜ੍ਹੀ ਆਉਂਦੀ ਹੈ, ਜਦੋਂ ਥੰਮ ਲਿਆ ਤੇ ਇੱਧਰੋਂ ਕਲਗੀਆਂ ਵਾਲੇ ਪਾਤਸ਼ਾਹ ਟਿੱਬੀ ਦੇ ਉੱਤੋਂ ਆਪਣੇ ਤੀਰ ਛੱਡਦੇ ਆ, ਸਿੰਘ ਤੀਰ ਛੱਡਦੇ ਆ ਤੇ ਨਾਲ ਮਦਦ ਕਰ ਰਹੇ ਆ ਪੂਰੀ। ਜਦੋਂ ਹੱਲਾ ਪੈਂਦਾ ਹੈ ਤੇ ਉਹ ਚਾਰੇ ਪਾਸਿਓਂ ਮਹਾਰਾਜ ਸਤਿਗੁਰੂ ਪਾਤਸ਼ਾਹ ਆਪਣੇ ਤੀਰ ਛੱਡਦੇ ਆ, ਜਿੱਧਰ ਜ਼ੋਰ ਪੈਂਦਾ ਛਿੱਦ ਪਾ ਦਿੰਦੇ ਆ ਆਪਣੀ ਤੀਰ ਮਾਰ ਕੇ, ਤੀਰਾਂ ਦੀ ਵਰਖਾ ਕਰ ਰਹੇ ਨੇ। ਤੇ ਇੱਧਰ ਮਝੈਲ ਨੇ ਜਿਹੜੇ ਮਹਾਂ ਸਿੰਘ ਸਮੇਤ ਤੇ ਉਹ ਫੌਜ ਦਾ ਟਾਕਰਾ ਕਰਨ ਲੱਗ ਗਏ। ਤੇ ਜਦੋਂ ਇਹ ਜੇਠ ਹਾੜ੍ਹ ਦਾ ਮਹੀਨਾ ਹੈ, ਤੇ ਜਦੋਂ ਤੇਹ ਦੇ ਨਾਲ ਫੌਜ ਵਿਆਕੁਲ ਹੋਈ, ਵਜੀਦ ਖਾਂ ਦੇ ਕੋਲ ਕਹਿਣ ਲੱਗੇ ਵੀ ਜ਼ਿਆਦਾਤਰ ਨੇ ਜਿਹੜੇ ਨਾ ਆਪਣੇ ਫੌਜੀ ਉਹ ਤੇਹ ਦੇ ਨਾਲ ਬੇਹੋਸ਼, ਪਾਣੀ ਤੋਂ ਬਿਨਾਂ ਬੇਹੋਸ਼ੀ ਦੀ, ਪਾਣੀ ਮੁੱਕ ਗਿਆ ਜਿਹੜਾ ਨਾਲ ਰੱਖਿਆ ਸੀ। ਤੇ ਫੌਜ ਦੇ ਵਿੱਚ ਪਾਣੀ ਬਹੁਤ ਜ਼ਰੂਰ ਹੁੰਦਾ, ਜੰਗ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਹੁਣ ਇੱਥੇ ਕਪੂਰਾ ਇੱਕ ਮਦਦ ਕਰ ਦਿੰਦਾ। ਕਪੂਰੇ ਨੂੰ ਪੁੱਛਿਆ ਗਿਆ ਵੀ ਇੱਧਰੋਂ ਤਾਂ ਸਾਰੇ ਸਿੰਘ ਸ਼ਹੀਦੀਆਂ ਪਾ ਗਏ ਤੇ ਅੱਗੇ ਵਧਣ ਦੀ ਜਗ੍ਹਾ ਤੇ ਕਹਿੰਦੇ ਵੀ ਇਉਂ ਦੱਸ ਵੀ ਕਪੂਰੇ, ਵੀ ਪਾਣੀ ਚਾਹੀਦਾ ਸਾਨੂੰ, ਤੈਨੂੰ ਇਲਾਕੇ ਦਾ ਪਤਾ ਹੋਊਗਾ ਵੀ ਢਾਬਾਂ ਢੂਬਾਂ ਕਿੱਥੇ ਨੇ, ਪਾਣੀ ਦਾ ਇੰਤਜ਼ਾਮ ਦੱਸ। ਉਹ ਪਾਣੀ ਅੱਗੇ ਤਾਂ ਨਾਲ ਹੀ ਸੀਗਾ, ਉਹ ਟਿੱਬੀ ਟੱਪਣ ਦੇ ਨਾਲ ਹੀ ਸਾਰਾ 1.5 ਕੋਹ ਤੇ, 1 ਕੋਹ 'ਤੇ ਪਾਣੀ ਸੀਗਾ ਅੱਗੇ ਤਾਂ, ਤੇ ਪਿੱਛੇ 5 ਕੋਹ 'ਤੇ ਪਾਣੀ ਸੀ। ਹੁਣ ਕਪੂਰਾ ਕਹਿੰਦਾ ਜੀ ਅੱਗੇ ਤਾਂ 9 ਕੋਹ ਪਾਣੀ ਹੈ, ਪਿੱਛੇ 5 ਕੋਹ ਹੈ। ਇੱਕ ਅੱਧੀ ਕੋਹ ਘਟਾ ਕੇ ਦੱਸਤਾ ਹੋਊਗਾ ਵੀ 3-4 ਕੋਹ ਤਾਂ ਪਿੱਛੇ ਤਾਂ 3-4 ਕੋਹ 'ਤੇ ਹੈ ਜੀ, ਤੇ ਅੱਗੇ ਹੈ ਜਿਹੜਾ ਉਹ 8-9 ਕੋਹ 'ਤੇ ਪਾਣੀ ਨਹੀਂ ਹੈਗਾ। ਹੁਣ ਇੱਥੇ ਕਪੂਰੇ ਨੇ ਸਤਿਗੁਰਾਂ ਦੇ ਪੱਖ ਦੇ ਵਿੱਚ ਕਹਿ ਲਓ, ਸਤਿਗੁਰਾਂ ਦੀ ਸੇਵਾ ਦੇ ਵਿੱਚ ਕਹਿ ਲਓ, ਸਤਿਗੁਰਾਂ ਦੇ ਪਿਆਰ ਵਿੱਚ ਕਹਿ ਲਓ, ਇੱਥੇ ਉਹਨੇ ਫਿਰ ਇੱਕ ਕੱਟ ਮਾਰਤਾ, ਕਿਉਂਕਿ ਅੰਦਰ ਪਿਆਰ ਸੀ। ਉਹਨੇ ਕਿਹਾ ਵੀ ਅੱਗੇ ਤਾਂ ਪਾਣੀ ਦੂਰ ਹੈ ਜੀ, ਪਿੱਛੇ ਨੇੜੇ ਹੈ, ਜਦੋਂ ਕਿ ਅੱਗੇ ਨੇੜੇ ਸੀ, ਪਿੱਛੇ ਦੂਰ ਸੀਗਾ। ਉਹ ਫੌਜਾਂ ਨੂੰ ਵਾਪਸ ਪਾਣੀ ਦੇ ਕਰਕੇ ਵਾਪਸ ਮੋੜ ਕੇ ਲੈ ਗਿਆ। ਜਦੋਂ ਫੌਜਾਂ 9-10 ਕਿਲੋਮੀਟਰ ਤੇ ਪਿੱਛੇ ਵਗ ਗਈਆਂ, ਕੋਹ 'ਤੇ ਵਗ ਗਈਆਂ, ਘੱਟ ਤੋਂ ਘੱਟ 1.5 ਕੋਹ ਦੀ, 1.5 ਕਿਲੋਮੀਟਰ ਦੀ ਇੱਕ ਕੋਹ ਬਣਦੀ ਹੈ, 15 ਕਿਲੋਮੀਟਰ ਪਿੱਛੇ ਚਲੇ ਗਏ, ਫਿਰ ਵਾਪਸ ਫੌਜਾਂ ਵਾਪਸੀ ਚਲੀਆਂ ਗਈਆਂ। ਤੇ ਇੱਧਰ ਕਲਗੀਆਂ ਵਾਲੇ ਪਾਤਸ਼ਾਹ ਫਿਰ ਟਿੱਬੀ ਤੋਂ ਉਤਰ ਕੇ ਸਿੰਘਾਂ ਦੇ ਸਮੇਤ ਆਏ, ਕਹਿੰਦੇ ਆ ਜਾਓ ਸਿੰਘੋ, ਭੱਜ ਕੇ ਦੇਖਦੇ ਹਾਂ ਵੀ ਕਿਹਨਾਂ ਨੇ ਫੌਜ ਨੂੰ ਰੋਕੀ ਰੱਖਿਆ। ਪਤਾ ਤਾਂ ਸੀ, ਜਦੋਂ ਫੌਜਾਂ ਨੂੰ ਰੋਕੀ ਰੱਖਿਆ ਤਾਂ ਜਾ ਕੇ ਦੇਖਿਆ ਵੀ ਤੇ ਉਹੀ ਸਿੰਘ ਨੇ ਜਿਹੜੇ ਬੇਦਾਵਾ ਦੇ ਕੇ ਗਏ ਸੀਗੇ। ਤੇ ਮਹਾਰਾਜ ਖੁਸ਼ ਹੋ ਗਏ ਵੀ ਵਾਹ ਸੂਰਮਿਓ, ਵੀ ਇੱਕ ਪਾਸੇ ਤੁਸੀਂ ਕਹਿੰਦੇ ਸੀ ਵੀ ਇੱਦਾਂ ਹੈ, ਤਾਂ ਸਤਿਗੁਰੂ ਪਾਤਸ਼ਾਹ ਜਦੋਂ ਚੱਲੇ ਹੈ ਤਾਂ ਹਰ ਇੱਕ ਸਿੰਘ ਦੇ ਕੋਲ ਆ ਕੇ ਕਹਿੰਦੇ ਹੈ, ਜਿਨ੍ਹਾਂ ਦੇ ਕੋਲ ਜਿਹੜੇ ਸੂਰਮੇ ਇੱਕ ਦੂਜੇ ਨੂੰ ਮਾਰੇ ਹੋਏ ਸੀ, ਕੋਲੇ ਲਾਸ਼ਾਂ ਪਈਆਂ ਸੀਗੀਆਂ, ਢੇਰ ਲੱਗੇ ਪਏ ਸੀ, ਜਿਨ੍ਹਾਂ ਦੇ ਕੋਲ ਪੰਜ, ਇੱਕ ਸੂਰਮੇ ਦੇ ਕੋਲ ਪੰਜ ਡੈੱਡ ਬੋਡੀਆਂ ਪਈਆਂ ਸੀ, ਤਾਂ ਕਹਿੰਦੇ ਸੀ, ਇਹ ਮੇਰਾ 5 ਹਜ਼ਾਰੀ ਹੈ, ਇਹ ਮੇਰਾ 10 ਹਜ਼ਾਰੀ ਹੈ, ਇਹ ਮੇਰਾ 11 ਹਜ਼ਾਰੀ ਹੈ। ਇੱਦਾਂ ਕਰਦੇ ਕਰਦੇ ਗੁਰਮੁਖ ਪਿਆਰਿਓ, ਸਤਿਗੁਰੂ ਪਾਤਸ਼ਾਹ ਸਭ ਨੂੰ ਦੇਖਦੇ ਆ, ਕਿਉਂਕਿ ਸ਼ਹੀਦੀਆਂ ਪਾ ਚੁੱਕੇ ਹੈ। ਤੇ ਇੱਧਰ ਭਾਈ ਮਹਾਂ ਸਿੰਘ ਹਜੇ ਆਖਰੀ ਸਾਹਾਂ ਤੇ ਸਹਿਕ ਰਿਹਾ ਤੇ ਮਾਈ ਭਾਗ ਕੌਰ ਜਿਹੜੀ ਫੱਟੜ ਅਵਸਥਾ ਦੇ ਵਿੱਚ ਹੈ। ਜ਼ਿਆਦਾ ਗੰਭੀਰ ਹਾਲਤ ਭਾਈ ਜਥੇਦਾਰ ਮਹਾਂ ਸਿੰਘ ਦੀ ਹੈ। ਤੇ ਜਦੋਂ ਇੱਦਾਂ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਵੀ ਪਹਿਲਾਂ ਮਾਤਾ ਭਾਗ ਕੌਰ ਨੂੰ, ਇਹਨਾਂ ਨੂੰ ਜੰਗ ਦੇ ਮੈਦਾਨ ਚੋਂ ਬਾਹਰ ਲੈ ਜਾਓ, ਇਹਨਾਂ ਦੇ ਪੱਟੀਆਂ ਮੱਲ੍ਹਮ ਜੋ ਵੀ ਹੈ ਫਟਾਫਟ ਕਰੋ। ਅਤੇ ਜਦੋਂ ਜਾ ਕੇ ਦੇਖਿਆ ਤਾਂ ਭਾਈ ਮਹਾਂ ਸਿੰਘ ਨੇ ਜਿਹੜੇ, ਉਹਨਾਂ ਦਾ ਸਾਹ ਚੱਲ ਰਿਹਾ ਹੈ, ਬੇਹੋਸ਼ੀ ਦੀ ਹਾਲਤ ਦੇ ਵਿੱਚ ਨੇ। ਸਤਿਗੁਰੂ ਪਾਤਸ਼ਾਹ ਨੇ ਵੀਰ ਆਸਣ ਹੋ ਕੇ ਆਪਣੇ ਗੋਡੇ ਦੇ ਉੱਤੇ, ਆਪਣੀ ਬੁੱਕਲ ਦੇ ਵਿੱਚ ਭਾਈ ਮਹਾਂ ਸਿੰਘ ਦਾ ਜਿਹੜਾ ਸਰੀਰ ਹੈ, ਉਹ ਸਿਰ ਹੈ ਆਪਣੇ ਬੁੱਕਲ ਦੇ ਵਿੱਚ ਰੱਖਿਆ ਅਤੇ ਰੁਮਾਲ ਦੇ ਨਾਲ ਜਿਹੜਾ ਜ਼ਖਮ ਸੀਗੇ ਉਹਨਾਂ ਨੂੰ ਪੂੰਝਿਆ ਅਤੇ ਪਾਣੀ ਦੇ ਛਿੱਟੇ ਮਾਰੇ। ਜਦੋਂ ਪਾਣੀ ਦੇ ਛਿੱਟੇ ਮਾਰੇ, ਥੋੜ੍ਹੇ ਚਿਰ ਬਾਅਦ ਭਾਈ ਮਹਾਂ ਸਿੰਘ ਨੂੰ ਜਿਹੜੀ ਹੋਸ਼ ਆ ਜਾਂਦੀ ਹੈ ਅਤੇ ਅੱਖਾਂ ਖੁੱਲ੍ਹਦੀਆਂ ਨੇ। ਜਦੋਂ ਅੱਖਾਂ ਖੁੱਲ੍ਹਦੀਆਂ ਅਤੇ ਨਾਲ ਦੀ ਨਾਲ ਉਹਨਾਂ ਨੂੰ ਦਸ਼ਮੇਸ਼ ਪਿਤਾ ਦਾ ਪਤਾ ਲੱਗਦਾ ਵੀ ਗੁਰੂ ਸਾਹਿਬਾਂ ਦੀ ਬੁੱਕਲ 'ਚ ਸਿਰ ਹੈ ਮੇਰਾ। ਤਾਂ ਉਹਨਾਂ ਨੇ ਫਿਰ ਅੱਖਾਂ ਬੰਦ ਕੀਤੀਆਂ ਅਤੇ ਅੱਖਾਂ ਦੇ ਵਿੱਚੋਂ ਪਾਣੀ ਚੱਲਿਆ। ਸਤਿਗੁਰਾਂ ਨੇ ਆਪਣੀ ਰੁਮਾਲ ਦੇ ਨਾਲ ਫਿਰ ਭਾਈ ਮਹਾਂ ਸਿੰਘ ਦੀਆਂ ਅੱਖਾਂ ਪੂੰਝੀਆਂ ਨੇ ਅਤੇ ਉਹਨਾਂ ਨੂੰ ਹੱਲਾਸ਼ੇਰੀ ਦੇ ਕੇ ਬੁਲਾਇਆ, ਮਹਾਂ ਸਿਆਂ ਬੋਲ, ਤੈਨੂੰ ਕੀ ਚਾਹੀਦਾ? ਅਤੇ ਇਸ ਵਕਤ ਤੁਸੀਂ ਕੋਈ ਗੱਲ ਨਹੀਂ, ਤੁਸੀਂ ਬੋਲੋ ਤੁਹਾਨੂੰ ਕੀ ਚਾਹੀਦਾ ਹੈ ਅਤੇ ਤੁਹਾਡੇ ਸ਼ਾਬਾਸ਼ੀ, ਤੁਸੀਂ ਇੰਨਾ ਯੁੱਧ ਕੀਤਾ, ਸਾਰੇ ਸਿੰਘਾਂ ਦਾ ਧੰਨਵਾਦ ਕਰਦੇ ਹਾਂ। ਤਾਂ ਮਹਾਂ ਸਿੰਘ ਨੇ ਦੋਨੇ ਹੱਥ ਜੋੜੇ, ਆਪਣੀ ਦਬਵੀਂ ਆਵਾਜ਼ ਦੇ ਵਿੱਚ ਬੋਲਿਆ, ਕਹਿਣ ਲੱਗੇ, ਮਹਾਰਾਜ ਸਾਨੂੰ ਕੁਛ ਨਹੀਂ ਚਾਹੀਦਾ, ਤੁਹਾਡੀ ਬੁੱਕਲ ਦੇ ਵਿੱਚ ਸਾਡਾ ਸਿਰ ਹੈ, ਇੱਦੂ ਵੱਡਾ ਸਾਨੂੰ ਕੋਈ ਸਵਰਗ, ਇੱਦੂ ਵੱਡਾ ਸਾਨੂੰ ਕੋਈ ਰਾਜ, ਇੱਦੂ ਵੱਡਾ ਜ਼ਿਆਦਾ ਸਾਨੂੰ ਕੋਈ ਉਮਰਾਂ ਦੀ ਲਿਹਾਜ਼ ਉਹ ਨਹੀਂ ਚਾਹੀਦੀ, ਇਹ ਸਭ ਤੋਂ ਉੱਤਮ ਸਾਨੂੰ ਪ੍ਰਾਪਤੀ ਹੋ ਗਈ ਹੈ। ਪਰ ਗੱਲ ਇੱਕ ਹੈ ਮਹਾਰਾਜ, ਜਿਹੜਾ ਅਸੀਂ ਤੁਹਾਨੂੰ ਕੁਝ ਹੀ ਘੰਟੇ ਪਹਿਲਾਂ ਬੇਦਾਵਾ ਲਿਖਿਆ ਸੀ ਅਤੇ ਉਹ ਪਾੜ ਦਿਓ। ਤਾਂ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਦੇਖ, ਕਿਉਂਕਿ ਕਮਰ ਕਸੇ ਦੇ ਵਿੱਚ ਉਸ ਸਮੇਂ ਸਤਿਗੁਰਾਂ ਨੇ ਕਮਰ ਕਸੇ ਦੇ ਵਿੱਚ ਹੀ ਉਹ ਬੇਦਾਵਾ ਰੱਖਿਆ ਹੋਇਆ ਸੀਗਾ। ਤਾਂ ਸਤਿਗੁਰਾਂ ਨੇ ਕਿਹਾ, ਦੇਖ ਮਹਾਂ ਸਿਆਂ, ਤੈਨੂੰ ਇਹ ਬੇਦਾਵਾ ਜਿਹੜਾ ਲਿਖਿਆ ਹੋਇਆ ਆਹੀ ਚਿੱਠੀ ਸੀ? ਤਾਂ ਅੱਖਾਂ ਖੋਲ੍ਹ ਕੇ ਕਹਿਣ ਲੱਗਿਆ, ਮਹਾਰਾਜ ਹਾਂ, ਕਿਉਂਕਿ ਜਿਹੜੇ ਜ਼ਖਮ ਸੀ ਉਹ ਜ਼ਿਆਦਾ ਸੀ, ਜਿਹੜੇ ਵਾਰ ਸੀ ਜ਼ਿਆਦਾ ਹੋਏ ਹੋਏ ਸੀ ਪਿੰਡੇ ਦੇ ਉੱਤੇ, ਸਰੀਰ ਦੇ ਉੱਤੇ, ਤਾਂ ਸਿਰ ਮਾਰ ਦਿੱਤਾ ਵੀ ਹਾਂ ਇਹੀ ਹੈ, ਬੋਲਿਆ ਨਹੀਂ ਜਾ ਰਿਹਾ। ਜੇ ਬੋਲਿਆ ਜਾਂਦਾ ਉਹਦੀ ਥੋੜ੍ਹੀ ਸਮਝ ਘੱਟ ਆ ਰਹੀ ਹੈ, ਕਿਉਂਕਿ ਲਾਸਟ ਸਟੇਜ ਦੇ ਉੱਤੇ ਨੇ।
ਤਾਂ ਸਤਿਗੁਰੂ ਪਾਤਸ਼ਾਹ ਨੂੰ ਜਦੋਂ ਉਹਨਾਂ ਨੇ ਕਿਹਾ ਵੀ ਹਾਂ ਮਹਾਰਾਜ ਇਹੀ ਹੈ, ਤਾਂ ਮਹਾਂ ਸਿੰਘ ਨੂੰ ਕਹਿੰਦੇ ਫਿਰ ਹੁਣ ਅੱਖਾਂ ਖੋਲ੍ਹ। ਮਹਾਂ ਸਿੰਘ ਨੇ ਜ਼ੋਰ ਲਾ ਕੇ ਅੱਖਾਂ ਖੋਲ੍ਹੀਆਂ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਬੇਦਾਵੇ ਨੂੰ ਦੋ ਫਾੜ ਕਰਕੇ, ਫਿਰ ਚਾਰ ਫਾੜ ਕਰਕੇ ਉਹਨਾਂ ਦੇ ਸਾਹਮਣੇ ਕਾੜ੍ਹ ਕਾੜ੍ਹ ਕਰਕੇ, ਚਾੜ੍ਹ ਚਾੜ੍ਹ ਕਰਕੇ ਕਾਗਜ਼ ਦੀ ਆਵਾਜ਼ ਜਿਹੜੀ ਆ ਰਹੀ ਹੈ, ਤਾਂ ਜਿਹੜਾ ਬੇਦਾਵਾ ਪਾੜ ਦਿੱਤਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਇੱਧਰ ਭਾਈ ਮਹਾਂ ਸਿੰਘ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਉਸ ਗੁਰੂ ਦੇ ਚਰਨਾਂ ਦੇ, ਗੁਰੂ ਦੀ ਬੁੱਕਲ ਦੇ ਵਿੱਚ, ਗੁਰੂ ਦੇ ਚਰਨਾਂ ਦੇ ਵਿੱਚ, ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਵਿੱਚ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਤੇ ਆਪਣੀ ਸ਼ਹੀਦੀ ਪ੍ਰਾਪਤ ਕਰ ਗਏ। 40 ਸਿੰਘ ਜਿਹੜੇ ਇੱਥੇ ਸ਼ਹੀਦੀਆਂ ਪ੍ਰਾਪਤ ਕਰ ਗਏ, ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਨੇ ਕਿਹਾ, ਭਾਈ ਮਹਾਸਿਆ, ਤੁਸੀਂ ਆਪ ਵੀ ਮੁਕਤ ਤੇ ਤੁਸੀਂ ਆਪਣੇ ਸਾਥੀਆਂ ਨੂੰ ਵੀ ਮੁਕਤ ਕਰਾ ਗਏ। ਆਪ ਮੁਕਤ ਅਵਰਾ ਮੁਕਤ ਕਰਾਵੈ, ਤੁਹਾਡੇ ਵਰਗਾ ਸਿੱਖ ਸੂਰਮਾ ਯੋਧਾ ਕੋਈ ਕੋਈ ਹੁੰਦਾ ਹੈ। ਤਾਂ ਅੱਜ ਉਹਨਾਂ 40 ਮੁਕਤਿਆਂ ਦੇ ਨਾਂ ਦੇ ਉੱਤੇ ਜਿਹੜਾ ਮੁਕਤਸਰ ਸਾਹਿਬ ਬਣਿਆ, ਟੁੱਟੀ ਗੰਢੀ, ਭਾਵ ਟੁੱਟ ਗਈ ਸੀਗੀ ਤੇ ਉਹ ਵੀ ਗੰਢੀ ਗਈ। ਉੱਥੇ ਟੁੱਟੀ ਗੰਢੀ ਵੀ ਗੁਰਦੁਆਰਾ ਦਰਬਾਰ ਸਾਹਿਬ ਬਣਿਆ ਹੈ। ਫਿਰ ਸਤਿਗੁਰੂ ਪਾਤਸ਼ਾਹ ਨੇ ਉੱਥੇ ਸਾਰੇ ਸਿੰਘਾਂ ਦੇ ਜਿਹੜੀਆਂ ਸਰੀਰ ਸੀਗੇ, ਉਹਨਾਂ ਨੂੰ ਇੱਕ ਥਾਂ ਇਕੱਠਾ ਕੀਤਾ ਤੇ ਉਹਨਾਂ ਦਾ ਜਿਹੜਾ ਸੰਸਕਾਰ ਕਰ ਦਿੱਤਾ। ਤੇ ਵਜੀਦ ਖਾਂ ਜਿਹੜਾ ਉਹ ਵਾਪਸ ਮੁੜ ਕੇ ਫਿਰ ਚੜ੍ਹਾਈ ਕਰਕੇ ਨਹੀਂ ਆਇਆ, ਵਾਪਸ ਚਲਿਆ ਗਿਆ। ਤੇ ਇੱਧਰ ਕਲਗੀਆਂ ਵਾਲੇ ਪਾਤਸ਼ਾਹ ਫਿਰ ਟਿੱਬੀ ਮੁਕਤਸਰ ਤੋਂ ਅੱਗੇ ਹੁੰਦੇ ਹੋਏ ਦਮਦਮਾ ਸਾਹਿਬ ਪਹੁੰਚਣਗੇ। ਆਪਾਂ ਉਹ ਤੁਹਾਡੇ ਨਾਲ ਜਿਹੜਾ ਬਾਕੀ ਦਾ ਕੋਸ਼ਿਸ਼ ਕਰਕੇ ਸਾਂਝਾ ਕਰਾਂਗੇ। ਸੋ ਭਾਈ ਬਚਿੱਤਰ ਸਿੰਘ, ਮਾਫ਼ ਕਰਨਾ, ਭਾਈ ਮਹਾਂ ਸਿੰਘ ਤੇ ਭਾਈ ਭਾਗ ਸਿੰਘ, ਭਾਈ ਗੰਡਾ ਸਿੰਘ, ਦਰਬਾਰਾ ਸਿੰਘ ਦੇ ਨਾਲ 40 ਸਿੰਘ ਜਿਹੜੇ ਖਿਦਰਾਣੇ ਦੀ ਢਾਬ ਦੇ ਉੱਤੇ ਸ਼ਹੀਦੀਆਂ ਪਾ ਗਏ। ਕਲਗੀਆਂ ਵਾਲੇ ਪਾਤਸ਼ਾਹ ਨੇ ਟਿੱਬੀ ਤੋਂ ਤੀਰ ਛੱਡ ਕੇ ਇਸ ਜੰਗ ਨੂੰ ਜਿੱਤਿਆ ਤੇ 14 ਦੀਆਂ 14 ਜੰਗਾਂ ਜਿਹੜੀਆਂ ਕਲਗੀਆਂ ਵਾਲੇ ਪਾਤਸ਼ਾਹ ਨੇ ਜਿੱਤੀਆਂ। 14.5 ਜੰਗਾਂ ਦਾ ਜ਼ਿਕਰ ਆਉਂਦਾ। ਲਾਸਟ ਜੰਗ ਹੈ ਜਿਹੜੀ ਸਤਿਗੁਰੂ ਪਾਤਸ਼ਾਹ ਨੇ ਉਹ ਵੀ ਜਿੱਤੀ ਹੈ, ਜਿਹੜੀ ਨਾਂਦੇੜ ਜਾ ਕੇ ਹੱਲਾ ਬੋਲਿਆ ਜਾਂਦਾ ਹੈ ਦੋ ਮੁਗਲ ਪਠਾਣਾਂ ਵੱਲੋਂ। ਸੋ ਗੁਰਮੁਖ ਪਿਆਰਿਓ, ਕਲਗੀਆਂ ਵਾਲੇ ਪਾਤਸ਼ਾਹ ਦੇ ਸਿੰਘਾਂ ਨੇ ਬੇਦਾਵਾ ਜ਼ਰੂਰ ਲਿਖ ਦਿੱਤਾ ਸੀ, ਬੇਦਾਵਾ ਆਪਣੀਆਂ ਜਾਨਾਂ ਦੇ ਕੇ ਪੜਵਾਤਾ, ਸਤਿਗੁਰਾਂ ਨੇ ਮਨਜ਼ੂਰ ਕਰ ਲਿਆ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ। ਅੱਜ 40 ਮੁਕਤਿਆਂ ਦੇ ਨਾਂ ਤੇ ਸ਼ਹਿਰ ਦਾ ਨਾਮ ਮੁਕਤਸਰ ਸਾਹਿਬ ਪਿਆ। ਅਤੇ ਇੱਦਾਂ ਜਿਹੜੇ ਸੂਰਮੇ ਹੁੰਦੇ ਹੈ, ਜੇ ਉਹ ਕਿਤੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਭਾਣੇ, ਜੇ ਕੋਈ ਬਾਹਰੋਂ ਆਪਣੀ ਗੱਲ ਕਹਿ ਵੀ ਦਿੰਦੇ ਹੈ, ਪਰ ਅੰਦਰੋਂ ਫਿਰ ਵੀ ਉਹ ਪਰਮਾਤਮਾ ਦੀਆਂ ਨਜ਼ਰਾਂ 'ਚ, ਗੁਰੂ ਦੀਆਂ ਨਜ਼ਰਾਂ ਦੇ ਵਿੱਚ ਜੇ ਉਹਨਾਂ ਦੇ ਅੰਦਰ ਪਿਆਰ ਹੈ ਤਾਂ ਫਿਰ ਉਹ ਖਰੇ ਉਤਰਦੇ ਹੈ। ਸੋ ਭਾਈ ਮਹਾਂ ਸਿੰਘ ਨੇ ਜਿਹੜਾ ਸੀਗਾ ਬੇਦਾਵਾ ਪੜਵਾ ਦਿੱਤਾ ਅਤੇ ਇੱਦਾਂ ਸਤਿਗੁਰਾਂ ਦੀ ਸਿੱਖੀ ਦੇ ਵਿੱਚ ਉਹ ਸਤਿਗੁਰਾਂ ਦੇ ਲਿਸਟ ਦੇ ਵਿੱਚ ਆਪਣਾ ਨਾਂ ਦਰਜ ਕਰਾ ਗਏ। ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕਰਨਗੀ, ਸਾਰੀ ਦੁਨੀਆ ਯਾਦ ਕਰੂਗੀ, ਜਿੰਨਾ ਚਿਰ ਦੁਨੀਆ ਇਹਨਾਂ 40 ਮੁਕਤਿਆਂ ਨੂੰ ਯਾਦ ਕਰੂਗੀ। ਕਲਗੀਆਂ ਉਹਨਾਂ 40 ਮੁਕਤਿਆਂ ਦੇ ਚਰਨਾਂ 'ਚ ਕਰੋੜਾਂ ਵਾਰ ਪ੍ਰਣਾਮ, ਨਮਸਕਾਰ, ਨਮਸਕਾਰ। ਅਗਲਾ ਇਤਿਹਾਸ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।